ਸਾਰੇ ਮੇਰੇ ਭੈਣ ਭਰਾਵਾਂ ਨੂੰ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਅੱਜ ਤੁਹਾਡੇ ਵਾਸਤੇ ਫਿਰ ਇੱਕ ਨਵੀਂ ਵੀਡੀਓ ਲੈ ਕੇ ਆਏ ਆ, ਜਿਹਦੇ ਵਿੱਚ ਆਪਾਂ ਬਾਈ ਜੀ ਬਹੁਤ ਹੀ ਵਧੀਆ ਕੁਆਲਿਟੀ ਦਾ ਮਾਲ ਲੈ ਕੇ ਆਏ ਤੁਹਾਡੇ ਫਾਇਦੇ ਦਾ ਬਾਈ ਜੀ। ਤੇ ਕੁਆਲਿਟੀ ਵੀ ਇੱਕ ਨੰਬਰ ਦਿਖਾਵਾਂਗੇ ਤੁਹਾਨੂੰ ਤੇ ਰੇਟ ਵੀ ਬਾਈ ਜੀ ਬਹੁਤ ਜ਼ਿਆਦਾ ਵਾਜਬ ਹੈ, ਵਧੀਆ ਰੇਟ ਦੇਵਾਂਗੇ। ਤੇ ਹੋਲਸੇਲ ਦਾ ਕੰਮ ਆ ਬਾਈ ਜੀ, ਸਭ ਪਤਾ ਹੀ ਆਪਾਂ ਨੂੰ, ਹੋਲਸੇਲ ਦਾ ਕੰਮ ਕਰਦੇ ਆ ਆਪਾਂ, ਦੁਕਾਨਦਾਰ ਆਪਣੇ ਤੋਂ ਮਾਲ ਲੈਂਦੇ ਆ, ਪੂਰਾ ਵਧੀਆ ਵਾਜਬ ਰੇਟ ਲਾਉਂਦੇ ਆ ਬਾਈ ਜੀ। ਰੇਟ ਵੀ ਬਾਈ ਜੀ ਵਾਜਬ ਆ ਤਾਂ ਲਾਉਂਦੇ ਆ, ਆਪਣੇ ਕੋਲ ਖਰਚਾ ਵੀਰ ਜੀ ਕੋਈ ਨਹੀਂ, ਪਿੰਡ 'ਚ ਬੈਠੇ ਆ ਤੇ ਇਹ ਨਾ ਸੋਚਿਆ ਕਰੋ ਵੀ ਪਿੰਡ 'ਚ ਬੈਠੇ ਆ, ਉਹਨਾਂ ਕੋਲੇ ਕੀ ਹੋਊ ਬਾਈ ਜੀ। ਆਪਾਂ ਹੋਲਸੇਲ ਦਾ ਕੰਮ ਆ, ਜਿੰਨਾ ਮਰਜ਼ੀ ਜਿੰਨੀ ਵੱਡੀ ਕੁਆਂਟੀਟੀ 'ਚ ਮਾਲ ਲੈ ਲਓਗੇ ਬਾਈ ਜੀ, ਉਨੀ ਸਸਤਾ। ਤੇ ਬਾਈ ਜੀ ਨਵੇਂ ਮੇਰੇ ਭੈਣ ਭਰਾਵਾਂ ਨੂੰ ਲੋਕੇਸ਼ਨ ਦੱਸ ਦਈਏ ਆਪਣੀ। ਜਿਹੜੀ ਲੋਕੇਸ਼ਨ ਹੈ ਬਾਈ ਜੀ ਆਪਣੀ, ਇਹ Manjinder cloth house, ਪਿੰਡ maiser khana, ਜ਼ਿਲ੍ਹਾ Bathinda ਹੈ ਵੀਰ ਜੀ ਆਪਣਾ। ਤੇ ਜਿਹੜਾ ਪਿੰਡ ਬਾਈ maiser khana, ਇਹ ਮੌੜ ਮੰਡੀ ਦੇ ਕੋਲੇ ਰਹਿ ਗਿਆ ਜੀ maiser khana ਪਿੰਡ। ਬਹੁਤ ਹੀ ਵਧੀਆ ਇਤਿਹਾਸਕ ਪਿੰਡ ਹੈ ਜੀ, ਵੱਡਾ ਪਿੰਡ ਹੈ maiser khana, ਜਿੱਥੇ ਆਪਣਾ ਇਹ Manjinder cloth house ਦਾ ਸ਼ੋਰੂਮ ਆ ਬਾਈ ਜੀ। ਇਹ ਸ਼ੋਰੂਮ 'ਚ ਬਾਈ ਜੀ ਛੋਟੀ ਚੀਜ਼ ਤੋਂ ਲੈ ਕੇ ਵੱਡੀ ਚੀਜ਼ ਸਾਰੀ ਆਈਟਮ ਹੈ, ਇੱਕੋ ਛੱਤ ਥੱਲੇ ਆਪਾਂ ਸਹੂਲਤਾਂ ਦਿੰਦੇ ਆ ਬਾਈ ਜੀ। ਬਹੁਤ ਹੀ ਕੁਆਲਿਟੀ ਦਾ ਕੱਪੜਾ ਤੇ ਬਹੁਤ ਹੀ ਵਾਜਬ ਰੇਟ ਬਾਈ ਜੀ। ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਆ ਕਰੋ ਤਾਂ ਕਿ ਤੁਹਾਨੂੰ ਬਾਈ ਜੀ ਰੇਟ ਦਾ ਪਤਾ ਲੱਗ ਸਕੇ, ਕੁਆਲਿਟੀ ਦਾ ਪਤਾ ਲੱਗ ਸਕੇ। ਤੁਸੀਂ ਹੋਰ ਵੀ ਵੀਡੀਓ ਦੇਖਦੇ ਹੋਵੋਗੇ ਬਾਈ ਜੀ, ਆਪਾਂ ਇੱਕ ਵੀਡੀਓ ਦੇ ਵਿੱਚ ਬਹੁਤ ਸਮਾਨ ਦਿਖਾਉਂਦੇ ਆ, ਤਾਂ ਹੀ ਤੁਹਾਨੂੰ ਬਾਰ-ਬਾਰ ਕਹਿੰਦੇ ਆ ਬਾਈ ਜੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਆ ਕਰੋ ਤੇ ਇਹ ਕੁਆਲਿਟੀ ਇੱਕ ਨੰਬਰ ਰੱਖਦੇ ਆ। ਆਓ ਤੁਹਾਨੂੰ ਬਾਈ ਆਪਾਂ ਦਿਖਾਉਂਦੇ ਆ। ਪਹਿਲਾਂ ਤਾਂ ਬਾਈ ਜੀ ਤੁਹਾਨੂੰ ਮਾਲ ਦਿਖਾਉਂਦੇ ਆ ਕਾਟਨ ਦਾ, ਪਿਓਰ ਕਾਟਨ ਆ ਬਾਈ ਜੀ, ਬੰਬੇ ਦੀ ਕਾਟਨ ਬਾਈ ਜਿਹੜੀ, ਉਹ ਕਾਟਨ ਆ ਬਾਈ ਜੀ। ਇਹ ਕੁਆਲਿਟੀ ਇੱਕ ਨੰਬਰ ਹੈ ਬਾਈ ਜੀ। ਓਮ ਦਾ ਮਾਲ ਆ ਬਾਈ ਜੀ, ਦੇਖ ਲਓ ਰੈਪਰ ਉੱਤੇ ਮੋਹਰ ਲੱਗੀ ਹੋਈ ਹੈ, ਓਮ ਦਾ ਮਾਲ ਆ ਬਾਈ ਜੀ ਇਹ। ਤੇ ਬਹੁਤ ਹੀ ਵਧੀਆ ਕੁਆਲਿਟੀ ਹੈ, ਮੈਚਿੰਗ ਮਾਲ ਆ ਬਾਈ ਜੀ। ਤੁਹਾਨੂੰ ਦਿਖਾਉਣੇ ਆ, ਬਹੁਤ ਹੀ ਵਧੀਆ ਸੋਹਣਾ ਮਾਲ ਹੈ ਬਾਈ ਜੀ, ਕੋਈ ਰੰਗ ਰੁੰਗ ਨਹੀਂ ਨਿਕਲਦਾ ਇਹਦੇ 'ਚ। ਆਪਾਂ ਦੇਖਿਆ, ਡੈਮੋ ਕਰੀ ਹੋਈ ਹੈ ਤੇ ਕੁਆਲਿਟੀ ਬਹੁਤ ਸੋਹਣੀ ਹੈ। ਦੇਖੋ ਬਾਈ ਜੀ, ਗੌਰ ਨਾਲ ਦੇਖਿਆ ਕਰੋ ਬਾਈ ਜੀ, ਪੂਰੇ ਵਧੀਆ ਗੌਰ ਨਾਲ ਵੀਡੀਓ। ਗੌਰ ਨਾਲ ਦੇਖਣ ਦਾ ਮਤਲਬ ਹੀ ਇਹ ਹੁੰਦਾ ਬਾਈ ਜੀ ਕਿ ਆਪਾਂ ਨੂੰ ਪਤਾ ਲੱਗ ਸਕੇ ਵੀ ਇਹਦੀ ਕੁਆਲਿਟੀ ਕੀ ਹੈ ਤੇ ਕੀ ਗੱਲਬਾਤ ਕੀ ਹੈ। ਜਿਹੜੀ ਇਹਦੀ ਬਾਈ ਪਿਓਰ ਕਾਟਨ ਹੈ ਜਮਾ ਪੂਰੀ ਵਧੀਆ, ਜਿਹਨੂੰ ਆਪਾਂ ਪਿਓਰ ਕਾਟਨ ਕਹਿੰਦੇ ਆ। ਆਹ ਇਹਦੀ ਬਾਈ ਜੀ ਬਾਟਮ ਆ ਗਈ, 2.5 ਮੀਟਰ ਦੀ ਬਾਟਮ ਆ ਬਾਈ ਜੀ, 2.5 ਮੀਟਰ ਕਾਟਨ ਹੈ ਬਾਈ ਜੀ। ਪੂਰੀ ਲੈਂਥ ਦੇਵਾਂਗੇ, ਭਾਵੇਂ ਅਗਲਾ ਗਜ ਨਾ ਮਿਣ ਕੇ ਲੈ ਕੇ ਜਾਵੇ ਬਾਈ ਜੀ, ਕੋਈ ਇਹਦੇ ਵਿੱਚ ਲੁੱਕ ਲਪੇਟ ਨਹੀਂ ਹੈਗੀ ਹੈ। ਪੂਰੀ ਵਧੀਆ ਕੱਟ ਦੇਵਾਂਗੇ, ਕੱਟ ਦੇਵਾਂਗੇ, ਫੁੱਲ ਕੱਟ ਆਪਣੀ। ਜਿਹੜੀ ਆਹ ਕਾਟਨ ਆ ਬਾਈ ਜੀ, ਇਹ ਪੂਰੀ ਵਧੀਆ ਪਿਓਰ ਕਾਟਨ ਆ ਬਾਈ ਜੀ, ਇਹ ਪਿਓਰ ਜਮਾ। ਇੱਕ ਤਾਂ ਹੁੰਦਾ ਸਿੰਥੈਟਿਕ ਮਾਲ ਹੁੰਦਾ, ਉਹ ਸਿੰਥੈਟਿਕ ਮਾਲ ਨਹੀਂ ਹੈਗਾ ਬਾਈ ਜੀ, ਪੂਰਾ ਵਧੀਆ ਪਿਓਰ ਕਾਟਨ ਹੈ ਇਹ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ ਜੀ, ਪਿਓਰ ਕਾਟਨ ਹੈ।
ਇਹ ਆਹ ਦੇਖੋ ਬਾਈ ਜੀ, ਇਹਦੇ ਵਿੱਚ ਡਿਜ਼ਾਈਨ ਆਪਣੇ ਕੋਲੇ ਮਿਲ ਜਾਣਗੇ, 20 ਤੋਂ 25 ਡਿਜ਼ਾਈਨ ਮਿਲ ਜਾਣਗੇ ਬਾਈ ਜੀ। ਦੇਖੋ, ਓਮ ਦਾ ਮਾਲ ਆ ਬਾਈ ਜੀ, ਦੇਸੀ ਨਹੀਂ ਹੈਗਾ, ਵਧੀਆ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ, ਓਮ ਦਾ ਮਾਲ ਹੈ। ਆਹ ਇਹਦੀ ਆ ਗਈ ਬਾਈ ਜੀ ਬਾਟਮ। ਚੈੱਕ ਕਰੋ ਕਿੰਨਾ ਸੋਹਣਾ ਕੁਆਲਿਟੀ ਦਾ ਕੱਪੜਾ ਬਾਈ ਜੀ ਤੇ ਕਿੰਨੀ ਵਧੀਆ ਗੱਲਬਾਤ ਹੈ ਬਾਈ ਜੀ। ਰੇਟ ਵੀ ਬਹੁਤ ਵਧੀਆ ਮਿੱਠਾ ਰੇਟ ਹੈ ਇਹਦਾ, ਐ ਨਹੀਂ ਹੈ ਬਾਹਲਾ ਰੇਟ ਨਹੀਂ ਹੈਗਾ, ਵਾਜਬ ਰੇਟ ਹੈ, ਹਰ ਇੱਕ ਦੇ ਭਾਅ ਚ ਆਉਂਦਾ ਬਾਈ ਜੀ। ਕੁਆਲਿਟੀ ਬਹੁਤ ਵਧੀਆ ਹੈ। ਇਹ ਆਹ ਦੇਖੋ ਬਾਈ ਜੀ, ਕਿੰਨਾ ਸੋਹਣਾ ਰੰਗ ਦੇਖੋ ਬਾਈ ਜੀ, ਡਿਜ਼ਾਈਨ। ਇਹਦੇ ਨਾਲ ਬਾਈ ਜੀ ਬਾਟਮ ਆ ਗਈ ਬਾਈ ਜੀ, ਫੁੱਲ ਸਾਈਜ਼ ਦੇਵਾਂਗੇ, ਬਾਟਮ ਦਾ ਵੀ ਫੁੱਲ ਸਾਈਜ਼ ਦੇਵਾਂਗੇ ਤੇ ਕਮੀਜ਼ ਦਾ ਵੀ ਬਾਈ ਜੀ ਫੁੱਲ ਸਾਈਜ਼ ਦੇਵਾਂਗੇ। ਉਹ ਨਹੀਂ ਹੈਗੀ ਵੀ ਇਹ 470 ਹੋਊਗਾ ਜਾਂ 490 ਹੋਊਗੀ ਬਾਈ ਜੀ, ਪੂਰੀ ਕੱਟ ਦੇਵਾਂਗੇ ਜਮਾਂ 2.5 ਬਾਈ 2.5 ਦੀ ਕੱਟ ਮਿਲੂਗੀ ਬਾਈ ਜੀ। ਗਾਜ ਨਾਲ ਮਿਣ ਕੇ ਲੈ ਕੇ ਜਾਓ ਬਾਈ ਜੀ, ਪੂਰੀ ਜ਼ਿੰਮੇਵਾਰੀ ਨਾਲ। ਉਹ ਕੰਮ ਨਹੀਂ ਹੈਗਾ ਵੀ ਆਪਾਂ ਕਹਿਣ ਵੇਲੇ ਕੁਝ ਹੋਰ ਤੇ ਜਦੋਂ ਬਾਈ ਜੀ ਦੁਕਾਨ ਤੇ ਬੰਦਾ ਆ ਗਿਆ ਉਦੋਂ ਕੁਝ ਹੋਰ, ਉਹ ਆਪਾਂ ਕੰਮ ਹੀ ਨਹੀਂ ਕਰਦੇ ਬਾਈ ਜੀ। ਦੇਖੋ, ਆਹ ਦੇਖੋ ਬਾਟਮ ਬਾਈ ਜੀ, ਪੂਰੀ ਵਧੀਆ ਫੁੱਲ ਲੈਂਥ ਹੈ ਬਾਈ ਜੀ ਤੇ ਪੂਰੀ ਵਧੀਆ ਕੁਆਲਿਟੀ ਹੈਗੀ, ਇੱਕ ਨੰਬਰ ਕਾਟਨ ਦੀ ਬਾਈ ਜੀ। ਕੱਪੜਾ ਖਰਾਬ ਹੀ ਨਹੀਂ ਹੁੰਦਾ, ਮਲਾਈ ਵਰਗਾ ਕੱਪੜਾ ਪਿਆ, ਪੋਲਾ ਜਮਾ। ਦੇਖੋ ਬਾਈ ਜੀ, ਪੂਰੀ ਗੌਰ ਨਾਲ ਦੇਖਿਆ ਕਰੋ ਬਾਈ ਜੀ ਕੱਪੜਾ ਆਪਣਾ। ਤੇ ਆਹ ਦੇਖੋ ਬਾਈ ਜੀ, ਆਹ ਇਹਦੀ ਬਾਟਮ ਆ ਗਈ, 2.5 ਮੀਟਰ ਦੀ ਉਹ ਆ ਬਾਈ ਜੀ, 2.5 ਮੀਟਰ ਦੀ ਉਹ ਹੈ। ਇਹ ਆਹ ਦੇਖੋ ਬਾਈ ਜੀ, ਕੱਲੇ ਕੱਲੇ ਡਿਜ਼ਾਈਨ ਦਿਖਾਉਣ ਤੇ ਬਾਈ ਜੀ ਸਮਾਂ ਨਹੀਂ ਆਗਿਆ ਦਿੰਦਾ, ਨਹੀਂ ਦਿਖਾ ਤਾਂ ਦਈਏ ਬਾਈ ਜੀ। ਇਹਦੇ ਵਿੱਚ ਆਪਣੇ ਕੋਲੇ ਘੱਟੋ ਘੱਟ ਹੀ 20 ਤੋਂ 30 ਡਿਜ਼ਾਈਨ ਆ ਬਾਈ ਜੀ ਆਪਣੇ ਕੋਲੇ। ਇਹਦੇ ਕੋਲੇ ਆਪਣੇ ਕੋਲੇ 20 ਤੋਂ 30 ਡਿਜ਼ਾਈਨ ਹੈਗੇ ਨੇ ਬਾਈ ਜੀ, ਜਿਹੜਾ ਮਰਜ਼ੀ ਡਿਜ਼ਾਈਨ ਲੈ ਜਾਓ। ਦੇਖੋ ਬਾਈ ਜੀ, ਡਿਜ਼ਾਈਨ ਵੀ ਬਾਈ ਜੀ ਇਹੋ ਜਿਹੇ ਆ, ਜਮਾ ਜਗਦੇ ਆ ਬਾਈ ਜੀ, ਜਗਦੇ। ਦੇਖੋ ਬਾਈ ਜੀ ਡਿਜ਼ਾਈਨ, ਚੁੱਕ ਚੁੱਕ ਕੇ ਡਿਜ਼ਾਈਨ ਲੈ ਕੇ ਆਉਣੇ ਆ ਬਾਈ ਜੀ। ਦੇਖੋ ਇਹਦੀ ਮੈਚਿੰਗ ਦੇਖੋ ਕਿੰਨੀ ਸੋਹਣੀ ਬਣੂ ਬਾਈ ਜੀ। ਦੇਖੋ ਬਲੂ ਰੰਗ ਹੈ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ। ਦੇਖੋ, ਉਹ ਕੰਮ ਨਹੀਂ ਹੈਗਾ ਇਹ। ਇਹ ਵੀਰ ਜੀ ਇੱਕ ਨੰਬਰ ਕੁਆਲਿਟੀ ਦਾ ਕੱਪੜਾ, ਮੈਚਿੰਗ ਹੈ ਬਾਈ ਜੀ। 2.5 ਮੀਟਰ ਦੀ ਕੱਟ ਹੈ ਬਾਈ ਜੀ, ਦੇਵਾਂਗੇ ਮਿਣ ਕੇ ਗਜ ਨਾਲ, ਕੋਈ ਘੱਟ ਵੱਧ ਨਹੀਂ ਹੈਗਾ। ਇੱਕ ਨੰਬਰ ਕੁਆਲਿਟੀ ਦਾ ਕੱਪੜਾ, ਬਾਟਮ ਦਾ ਕੱਪੜਾ ਵੀ ਬਾਈ ਜੀ ਬਹੁਤ ਸੋਹਣਾ ਕੱਪੜਾ ਦਿੱਤਾ ਹੋਇਆ ਹੈ। ਜਿਹੜਾ ਬਾਈ ਜੀ ਆਹ ਕੱਪੜਾ ਆਲ ਓਵਰ ਹੈ ਇਹ, ਇਹਦਾ ਰੇਟ 350 ਰੁਪਿਆ ਰੇਟ ਹੈ ਬਾਈ ਜੀ। ਜਿਹੜਾ ਬਾਈ ਜੀ ਮੈਚਿੰਗ ਆਪਣਾ ਚੀਜ਼ ਉਹੀ ਹੈ, ਕੁਆਲਿਟੀ ਬਹੁਤ ਵਧੀਆ, ਇਹਦਾ ਰੇਟ ਕੁੱਲ 400 ਰੁਪਿਆ ਰੇਟ ਹੈ ਬਾਈ ਜੀ। ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੈ, ਉਹਨੂੰ ਬਾਈ ਜੀ ਲੈਸ ਮਿਲੂ, ਕੋਈ ਗੱਲ ਨਹੀਂ, ਕਿਉਂਕਿ ਉਹਨੇ ਗਾਹਾਂ ਬਾਈ ਜੀ ਸੇਲ ਕਰਨਾ ਹੁੰਦਾ ਹੈ, ਉਹਦੇ ਵਾਸਤੇ ਵੀ ਹੱਕ ਬਣਦਾ ਹੈ, ਉਹਨੂੰ ਬਾਈ ਜੀ ਲੈਸ ਲੱਗੂ। 400 ਰੁਪਿਆ ਰੇਟ ਬਾਈ ਕੱਲੇ ਕੱਲੇ ਸੂਟ ਦਾ ਮਿਲੂਗਾ। ਕੁਆਲਿਟੀ ਇੱਕ ਨੰਬਰ ਹੈ, ਫੁੱਲ ਜ਼ਿੰਮੇਵਾਰੀ ਹੈ ਬਾਈ ਜੀ। ਮੈਚਿੰਗ ਦੇਵਾਂਗੇ, ਆਲ ਓਵਰ ਵੀ ਹੈ ਬਾਈ, ਮੈਚਿੰਗ ਵੀ ਹੈ। ਓਮ ਦਾ ਮਾਲ ਹੈ, ਕਾਟਨ ਦਾ ਕੁਆਲਿਟੀ ਹੈ, ਇੱਕ ਨੰਬਰ ਕੁਆਲਿਟੀ ਹੈ ਬਾਈ ਜੀ। 400 ਰੁਪਿਆ ਰੇਟ ਹੈ ਬਾਈ ਜੀ ਕੱਲੇ ਕੱਲੇ ਸੂਟ ਦਾ। ਆ ਜਾਓ ਬਾਈ ਜੀ, ਗਾਹਾਂ ਦਿਖਾਉਣੇ ਤੁਹਾਨੂੰ। ਪਿਓਰ ਕਾਟਨ ਆ ਗਿਆ ਬਾਈ ਜੀ, ਆਰੀ ਵਰਕ। ਆਹ ਦੇਖੋ ਬਾਈ ਜੀ, ਬਾਈ ਜੀ ਭੁੱਖ ਲਹਿੰਦੀ ਹੈ ਦੇਖ ਕੇ ਕੱਪੜਾ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਚੈੱਕ ਕਰੋ ਸਮਾਰ ਕੇ ਬਾਈ ਜੀ। ਸ੍ਰੀ ਕ੍ਰਿਸ਼ਨਾ ਦਾ ਮਾਲ ਹੈ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ।
ਸ਼੍ਰੀ ਕ੍ਰਿਸ਼ਨਾ ਦਾ ਮਾਲ ਆ ਬਾਈ ਜੀ, ਦੇਖੋ ਚੈੱਕ ਕਰੋ। ਆ ਉੱਤੇ ਲਿਖਿਆ ਹੁੰਦਾ ਬਾਈ ਜੀ ਸ਼੍ਰੀ ਕ੍ਰਿਸ਼ਨਾ ਦਾ ਮਾਲ, ਦੇਖੋ ਚੈੱਕ ਕਰ ਲਓ। ਆਹ ਦੇਖ ਲਓ, ਸ਼੍ਰੀ ਕ੍ਰਿਸ਼ਨਾ ਦਾ ਮਾਲ ਆ ਬਾਈ ਜੀ। ਫੁੱਲ ਜ਼ਿੰਮੇਵਾਰੀ ਹੈ ਕੱਪੜੇ ਦੀ ਬਾਈ ਜੀ, ਲੈਂਥ ਵੀ ਪੂਰੀ ਮਿਲੂ ਜੀ। ਆਰੀ ਵਰਕ ਦਾ ਬਹੁਤ ਸੋਹਣਾ ਕੰਮ ਕੀਤਾ ਹੋਇਆ ਬਾਈ ਜੀ ਪੱਟੀ ਤੇ ਮੂਹਰੇ ਬਾਈ ਜੀ, ਬਹੁਤ ਸੋਹਣੇ ਸਿੱਪੀ ਦਾ ਕੰਮ ਕੀਤਾ ਹੋਇਆ, ਬਹੁਤ ਹੀ ਸੋਹਣਾ ਸੂਟ ਹੈ ਬਾਈ ਜੀ, ਬਹੁਤ ਹੀ ਵਧੀਆ ਪਾਰਟੀ ਵੇਅਰ ਸੂਟ ਹੈ ਬਾਈ ਜੀ। ਆਹ ਨਾਲ ਦੁਪੱਟਾ ਬਾਈ ਜੀ ਮਸਲੀਨ ਦਾ, ਆਹ ਦੇਖੋ ਜੀ, ਬਹੁਤ ਹੀ ਸੋਹਣਾ ਪ੍ਰਿੰਟ ਦੁਪੱਟਾ ਹੈ ਜੀ, ਮਸਲੀਨ ਦਾ ਦੁਪੱਟਾ ਹੈ। ਫੁੱਲ ਜ਼ਿੰਮੇਵਾਰੀ ਹੈ ਬਾਈ ਜੀ ਦੁਪੱਟੇ ਦੀ ਵੀ, ਪੂਰਾ ਵਧੀਆ 2.5 ਮੀਟਰ ਦਾ ਦੁਪੱਟਾ ਹੈ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ ਜਮਾਂ। ਇਹਦੇ ਵਿੱਚ ਆਪਣੇ ਕੋਲੇ ਹੈਗੇ ਆ ਬਾਈ ਜੀ 50 ਕੁ ਡਿਜ਼ਾਈਨ ਹੈਗੇ ਨਾ, ਆਹ ਚੈੱਕ ਕਰ ਲਓ, ਤੁਹਾਨੂੰ ਕੱਲਾ ਕੱਲਾ ਦਿਖਾਉਣੇ ਆ। ਹੋਰ ਵੀ ਬਹੁਤ ਜ਼ਿਆਦਾ ਡਿਜ਼ਾਈਨ ਹੈ ਬਾਈ ਜੀ ਆਪਣੇ ਕੋਲ, ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ, ਡਿਜ਼ਾਈਨ ਬਹੁਤ ਹੈ। ਆਰੀ ਵਰਕ ਦਾ ਕੰਮ ਕੀਤਾ ਬਾਈ ਜੀ, ਕਾਟਨ ਦਾ ਵਧੀਆ ਕੁਆਲਿਟੀ ਦਾ ਕੱਪੜਾ ਬਾਈ ਜੀ, ਮੈਚਿੰਗ। 2.5 ਮੀਟਰ ਬਾਟਮ ਦੇਵਾਂਗੇ ਬਾਈ ਜੀ, 2.5 ਮੀਟਰ ਹੀ ਦੇਵਾਂਗੇ ਬਾਈ ਜੀ ਕਮੀਜ਼। ਤੇ ਨਾਲ ਬਾਈ ਜੀ,
ਆਹ ਉਹੀ ਡਿਜ਼ਾਈਨ ਆ ਗਿਆ ਨਾ।
ਨਾਲ ਬਾਈ ਜੀ ਦਿਖਾਵਾਂਗੇ ਤੁਹਾਨੂੰ ਆਪਾਂ ਕਾਟਨ ਦਾ ਮਸਲੀਨ ਦਾ ਦੁਪੱਟਾ। ਆਹ ਦੇਖੋ ਬਾਈ ਜੀ, ਡਿਜ਼ਾਈਨ ਦਿਖਾਉਣੇ ਤੁਹਾਨੂੰ, ਇੱਕ ਦੋ ਡਿਜ਼ਾਈਨ ਦਿਖਾਵਾਂਗੇ ਬਾਈ ਜੀ, ਕਿਉਂਕਿ ਫਿਰ ਤੁਹਾਨੂੰ ਪਤਾ ਵੀ ਟਾਈਮ ਨਹੀਂ ਹੁੰਦਾ ਇੰਨਾ ਜੀ। ਦੇਖੋ, ਬਹੁਤ ਸੋਹਣਾ ਡਿਜ਼ਾਈਨ ਹੈ ਬਾਈ ਜੀ, ਇੱਕ ਨੰਬਰ ਕੁਆਲਿਟੀ ਦਾ ਡਿਜ਼ਾਈਨ ਹੈ, ਦੇਖੋ ਚੈੱਕ ਕਰੋ। ਆਹ ਆ ਗਈ ਬਾਟਮ ਜੀ ਤੇ ਆਹ ਆ ਗਿਆ ਬਾਈ ਜੀ ਦੁਪੱਟਾ। ਦੁਪੱਟਾ ਦੇਖ ਕੇ ਬਾਈ ਜੀ ਰੂਹ ਖੁਸ਼ ਹੁੰਦੀ ਹੈ। ਦੇਖੋ ਕੁਆਲਿਟੀ ਦੇਖੋ ਦੁਪੱਟੇ ਦੀ ਬਾਈ ਜੀ, ਦੇਖੋ ਕਿੰਨਾ ਸੋਹਣਾ ਦੁਪੱਟਾ ਬਾਈ ਜੀ, ਦੇਖੋ ਚੈੱਕ ਕਰੋ। ਦੇਖੋ ਬਾਈ ਜੀ, ਪੂਰਾ 2.5 ਮੀਟਰ ਦਾ ਦੁਪੱਟਾ ਬਾਈ ਜੀ, ਹੌਲਾ ਫੁੱਲ ਵਰਗਾ ਦੁਪੱਟਾ ਬਾਈ ਜੀ, ਪੂਰਾ ਵਧੀਆ ਮਸਲੀਨ ਦਾ ਪ੍ਰਿੰਟ ਦੁਪੱਟਾ ਬਾਈ ਜੀ, ਪੂਰਾ ਵਧੀਆ ਕੁਆਲਿਟੀ ਹੈ। ਆ ਦੇਖੋ, ਇੱਕ ਡਿਜ਼ਾਈਨ ਤੁਹਾਨੂੰ ਬਾਈ ਜੀ ਹੋਰ ਦਿਖਾਉਣੇ ਆ ਤੇ ਡਿਜ਼ਾਈਨ ਬਾਈ ਜੀ ਜਿੰਨੇ ਕਹੋਗੇ ਡਿਜ਼ਾਈਨ ਓਨੇ ਮਿਲ ਜਾਣਗੇ। ਬਹੁਤ ਸੋਹਣੇ ਡਿਜ਼ਾਈਨ ਹੈ ਤੇ ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ ਹੈ, ਫੁੱਲ ਜ਼ਿੰਮੇਵਾਰੀ ਹੈ। ਸ਼੍ਰੀ ਕ੍ਰਿਸ਼ਨਾ ਦਾ ਮਾਲ ਹੈ ਬਾਈ ਜੀ ਕੰਪਨੀ ਦਾ। ਦੇਖੋ ਬਾਈ ਜੀ, ਚੈੱਕ ਕਰੋ, ਦੇਖੋ ਭੁੱਖ ਲਹਿੰਦੀ ਹੈ ਦੇਖ ਕੇ। ਕੁਆਲਿਟੀ ਚੈੱਕ ਕਰੋ ਬਾਈ ਜੀ, ਕਿੰਨੀ ਸੋਹਣੀ ਕੁਆਲਿਟੀ ਹੈ ਬਾਈ ਜੀ। ਆਪਣੀ ਇਹ ਬਸ ਕੱਪੜਾ ਨਹੀਂ ਮਾੜਾ ਲੈ ਕੇ ਆਉਂਦੇ ਬਾਈ ਜੀ, ਕਿਉਂਕਿ ਅਗਲਾ ਕੇਰਾਂ ਜਦੋਂ ਲੈ ਕੇ ਜਾਂਦਾ ਫਿਰ ਅਗਲੇ ਨੂੰ ਤਸੱਲੀ ਹੋ ਜਾਂਦੀ ਵੀ ਠੀਕ ਹੈ ਕੱਪੜਾ ਹੰਢਦਾ ਬਾਈ ਜੀ। ਆਹ ਦੇਖੋ ਬਾਈ ਜੀ, ਦੁਪੱਟਾ ਦੇਖੋ ਬਾਈ ਜੀ, ਕਿੰਨਾ ਸੋਹਣਾ ਦੁਪੱਟਾ ਹੈ। ਦੇਖੋ ਬਾਈ ਜੀ, ਮਨ ਖੁਸ਼ ਹੋ ਜਾਂਦਾ ਬਾਈ ਜੀ ਦੁਪੱਟਾ ਦੇਖ ਕੇ। ਵਧੀਆ ਡਾਰਕ, ਫਿੱਕੇ, ਗੂੜ੍ਹੇ ਸਾਰੇ ਕਲਰ ਹੈਗੇ ਬਾਈ ਜੀ, ਜਿਹਦੇ ਮਰਜ਼ੀ ਪਾਉਣ ਵਾਲਾ ਲੈ ਜਾਓ, ਭੈਣ ਲੈ ਜੇ, ਮਾਂ ਲੈ ਜੇ, ਦਾਦੀ ਲੈ ਜੇ, ਕੋਈ ਲੈ ਜੇ ਬਾਈ ਜੀ। ਦੇਖੋ ਚੀਜ਼, ਇਹ ਮੈਚਿੰਗ ਕੱਪੜਾ ਬਾਈ ਜੀ, ਇਹਦੀ ਲੈਂਥ ਲੂੰਥ ਪੂਰੀ ਆ ਬਾਈ ਜੀ। ਦੇਖੋ, ਗੋਡਿਆਂ ਤੋਂ ਵੀ ਥੱਲੇ ਟੱਪਦੀ ਹੈ ਬਾਈ ਜੀ, ਫੁੱਲ ਲੈਂਥ ਹੈ, ਇੱਕ ਨੰਬਰ ਕੁਆਲਿਟੀ ਦਾ। ਬਾਜੂਆਂ ਤੇ ਬਾਈ ਜੀ ਆਊਗਾ ਡਿਜ਼ਾਈਨ ਆਊ ਬਹੁਤ ਸੋਹਣਾ ਬਾਈ ਜੀ। ਮੈਚਿੰਗ ਸੂਟ ਹੈ ਇਹ। ਇਹਦਾ ਰੇਟ 1100 ਰੁਪਿਆ ਰੇਟ ਹੈ ਬਾਈ ਜੀ। ਕੱਲੇ ਕੱਲੇ ਸੂਟ ਦਾ ਰੇਟ 1100 ਰੁਪਿਆ ਹੈ। ਜੇ ਕਿਸੇ ਨੇ ਕੋਰੀਅਰ ਕਰਾਉਣਾ ਹੋਵੇ ਬਾਈ ਜੀ, ਦੋ ਸੂਟ ਕੋਰੀਅਰ ਕਰ ਦਿਆਂਗੇ ਜੀ। ਕੋਰੀਅਰ ਫ੍ਰੀ ਹੋਊ ਵੀਰ ਜੀ ਬਿਲਕੁਲ। ਇਹ ਸੂਟ ਦੀ ਕੋਰੀਅਰ ਬਿਲਕੁਲ ਫ੍ਰੀ ਹੋਊਗੀ। ਦੋ ਸੂਟ ਕਰਾਂਗੇ ਕੋਰੀਅਰ ਵੀਰੇ। ਰੇਟ ਇਹਦਾ 1100 ਰੁਪਿਆ ਹੈ। ਮੈਂ ਦੁਕਾਨਦਾਰ ਮੇਰੇ ਭਰਾਵਾਂ ਨੂੰ ਇਹ ਦੱਸਦਾ, ਜੇ ਕਿਸੇ ਨੂੰ ਇਹ ਲੋੜ ਹੋਵੇ ਤਾਂ ਬਾਈ ਜੀ ਫੋਨ ਤੇ ਕਨੈਕਟ ਜ਼ਰੂਰ ਕਰਿਓ ਤੇ ਉਹਦਾ ਫਾਇਦਾ ਬਹੁਤ ਹੋਊ ਬਾਈ ਜੀ। ਜੇ ਇੱਕ ਵਾਰੀ ਪੁੱਛ ਲਓਗੇ ਤੁਹਾਨੂੰ, ਜੇ ਇਕੱਠਾ ਮਾਲ ਚੱਕ ਸਕਦੇ ਹੋ ਇਹਦਾ ਤੇ ਬਾਈ ਜੀ ਬਹੁਤ ਜ਼ਿਆਦਾ ਫਾਇਦਾ ਕਰਕੇ ਦੇਵਾਂਗੇ। ਫੋਨ ਸਕਰੀਨ ਤੇ ਚੱਲ ਰਿਹਾ ਆਪਣਾ। ਜੇ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੈ, ਜਿਹਨੇ ਬਾਈ ਇੱਕ ਦੋ ਲੈਣਾ ਉਹ ਤਾਂ ਲੈ ਹੀ ਲੈਂਦਾ। ਜੇ ਕਿਸੇ ਨੇ ਬਾਈ ਜੀ ਦੁਕਾਨਦਾਰੀ ਵਾਸਤੇ ਲੈਣਾ ਹੁੰਦਾ, ਵੇਚਣ ਵਾਸਤੇ ਗਾਹਾਂ, ਤੇ ਫੋਨ ਜ਼ਰੂਰ ਕਰਿਓ ਬਾਈ ਜੀ, ਕਿਉਂਕਿ ਉਹਦਾ ਫਾਇਦਾ ਕਰਾਂਗੇ ਬਾਈ ਜੀ ਬਹੁਤ ਜ਼ਿਆਦਾ। ਤੇ ਕੁਆਲਿਟੀ ਇੱਕ ਨੰਬਰ ਹੈ। 1100 ਰੁਪਿਆ ਰੇਟ ਹੈ ਬਾਈ ਜੀ ਕੱਲੇ ਕੱਲੇ ਦਾ। ਕੋਰੀਅਰ ਫ੍ਰੀ ਹੈ ਬਾਈ ਜੀ, ਦੋ ਸੂਟ ਕੋਰੀਅਰ ਕਰ ਸਕਦੇ ਆਪਾਂ। ਉਦੋਂ ਗਾਹਾਂ ਬਾਈ ਜੀ ਦੇਖੋ, ਆਪਣੇ ਕੋਲੇ ਆ ਆ ਗਿਆ ਜੀ। ਇਹ ਵੀ ਮਸਲੀਨ ਦੁਪੱਟੇ ਹੀ ਹੈ ਬਾਈ ਜੀ। ਦੇਖੋ, ਸ਼੍ਰੀ ਕ੍ਰਿਸ਼ਨ ਦਾ ਮਾਲ ਆ ਬਾਈ ਜੀ। ਇਹਨੂੰ ਆਪਾਂ ਸਿਦਕ ਕਹਿ ਦਿੰਦੇ ਹਾਂ, ਸਿਦਕ ਬਾਈ ਜੀ, ਸਿਦਕ ਹੈ। ਇਹ ਬਹੁਤ ਹੀ ਵਧੀਆ ਕੁਆਲਿਟੀ ਦਾ ਸੂਟ ਹੈ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ। ਮਸਲੀਨ ਦੁਪੱਟਾ, 5 ਮੀਟਰ ਕੱਪੜਾ ਬਾਈ ਜੀ, ਆਲ ਓਵਰ। ਤੇ ਕੱਪੜਾ ਬਾਈ ਜੀ ਦੇਸੀ ਘਿਓ ਵਰਗਾ ਕੱਪੜਾ ਜਮਾ ਦੇਸੀ ਘਿਓ। ਚੈੱਕ ਕਰੋ ਬਾਈ ਜੀ, ਦੇਸੀ ਘਿਓ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ। ਇਹਨੂੰ ਆਪਾਂ ਦੁਕਾਨਦਾਰ ਦਾ ਬਾਈ ਜੀ ਬੁੱਝ ਜਾਂਦਾ ਨਾਲ ਦੀ ਨਾਲ, ਸਿਦਕ ਹੈ ਬਾਈ ਜੀ, ਸਿਦਕ। ਏਕੇ ਟੈਕਸ ਦੀ ਵੀ ਆਉਂਦੀ ਹੈ ਬਾਈ ਜੀ, ਸ਼੍ਰੀ ਕ੍ਰਿਸ਼ਨ ਦਾ ਮਾਲ ਵੀ ਆਉਂਦਾ ਹੈ। ਆਪਣੇ ਕੋਲੇ ਮਾਲ ਸ਼੍ਰੀ ਕ੍ਰਿਸ਼ਨ ਦਾ ਮਾਲ ਹੈ ਬਾਈ ਜੀ, ਸਿਦਕ। 5 ਮੀਟਰ ਕੱਪੜਾ ਆਲ ਓਵਰ ਤੇ ਨਾਲ ਪਿਓਰ ਮਸਲੀਨ ਬਾਈ ਜੀ, ਇਹਨੂੰ ਪਿਓਰ ਮਸਲੀਨ ਕਹਿੰਦੇ ਆ। ਸੱਪ ਦੀ ਕੰਜ ਵਰਗੀ ਆ ਬਾਈ ਜੀ ਦੁਪੱਟਾ, ਸੱਪ ਦੀ ਕੰਜ ਵਰਗਾ ਦੁਪੱਟਾ ਜਮਾ ਐ ਪੋਲਾ ਤੇ ਕੂਲਾ ਬਾਈ ਜੀ। ਤੇ ਪਰਫਿਊਮ ਆ ਜੀ ਇਹਦੇ ਵਿੱਚ। ਜਦੋਂ ਬਾਈ ਜੀ ਪੇਟੀ 'ਚ ਰੱਖ ਦੋਗੇ ਬਾਈ ਜੀ, ਸਾਰੀ ਪੇਟੀ ਦੇ ਵਿੱਚ ਸਮੈਲ ਹੋ ਜੂ ਤੁਹਾਡੇ ਬਾਈ ਜੀ। ਪਰਫਿਊਮ ਵਾਲਾ ਕੱਪੜਾ ਇੱਕ ਨੰਬਰ ਕੁਆਲਿਟੀ ਦਾ ਤੇ ਸੱਪ ਦੀ ਕੰਜ ਵਰਗਾ ਬਾਈ ਜੀ ਦੁਪੱਟਾ ਜਮਾ ਪੂਰਾ ਕੂਲਾ ਜਮਾ, ਇੱਕ ਨੰਬਰ ਮਸਲੀਨ ਦਾ ਦੁਪੱਟਾ ਜੀ, ਜਿਹਦੇ ਵਿੱਚ ਪ੍ਰਿੰਟ ਹੀ ਬਹੁਤ ਸੋਹਣਾ। ਦੇਖੋ ਬਾਈ ਜੀ, ਮਨ ਖੁਸ਼ ਹੋ ਜਾਂਦਾ ਬਾਈ ਜੀ ਕੱਪੜਾ ਇਹ ਲੈ ਕੇ। ਇੱਕ ਨੰਬਰ ਕੁਆਲਿਟੀ ਦਾ ਕੱਪੜਾ। ਆਪਣੇ ਕੋਲੇ ਡਿਜ਼ਾਈਨ ਹੈਗੇ ਵੀਰ ਜੀ, ਬਹੁਤ ਜ਼ਿਆਦਾ ਆਪਣੇ ਕੋਲੇ ਡਿਜ਼ਾਈਨ ਹੈ। ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ ਬਾਈ ਜੀ, ਘੱਟੋ ਘੱਟ 70-80 ਡਿਜ਼ਾਈਨ ਹੈ ਆਪਣੇ ਕੋਲੇ ਇਹਦੇ। ਦੇਖੋ ਬਾਈ ਜੀ, ਕੱਲੇ ਕੱਲੇ ਡਿਜ਼ਾਈਨ ਤੇ ਬਾਈ ਜੀ ਚਿਰ ਲੱਗ ਜਾਂਦਾ, ਤਾਂ ਅਸੀਂ ਦਿਖਾ ਨਹੀਂ ਸਕਦੇ। ਜਿਹੜੇ ਮੇਰੇ ਵੀਰ ਭਰਾ ਕੋਰੀਅਰ ਆ ਰਹੇ, ਉਹਨੂੰ ਵੀ ਨਹੀਂ ਦਿਖਾ ਸਕਦੇ, ਕਿਉਂਕਿ ਟਾਈਮ ਲੱਗਦਾ ਫਿਰ ਬਾਹਲਾ ਜੀ, ਤਾਂ ਨਹੀਂ ਦਿਖਾ ਸਕਦੇ। ਦੇਖੋ ਬਾਈ ਜੀ ਡਿਜ਼ਾਈਨ ਦੇਖੋ, ਕਿੰਨੇ ਸੋਹਣੇ ਡਿਜ਼ਾਈਨ ਹੈ। ਦੇਖੋ ਬਾਈ ਜੀ ਦੁਪੱਟਾ ਦੇਖੋ ਬਾਈ ਜੀ, ਉਹ ਮਨ ਖੁਸ਼ ਹੁੰਦਾ ਦੁਪੱਟਾ ਦੇਖ ਕੇ। 400 ਦਾ ਕੱਲਾ ਦੁਪੱਟਾ ਹੀ ਹੈ ਬਾਈ ਜੀ, ਦੁਪੱਟਾ ਹੀ ਬੜਾ ਸੋਹਣਾ ਦੁਪੱਟਾ ਬਾਈ ਜੀ, ਪਿਓਰ ਮਸਲੀਨ ਜਮਾ।
ਇੱਕ ਡਿਜ਼ਾਈਨ ਤੁਹਾਨੂੰ ਹੋਰ ਦਿਖਾਉਣਾ ਬਾਈ ਜੀ, ਦੇਖੋ ਬਾਈ ਜੀ, ਮਨ ਖੁਸ਼ ਹੋ ਜਾਂਦਾ, ਮਨ ਖੁਸ਼ ਬਾਈ ਜੀ। ਸੂਟ ਦੇਖ ਕੇ ਨਾ ਬਾਈ ਜੀ ਮਨ ਖੁਸ਼ ਹੋ ਜਾਂਦਾ। ਦੁਕਾਨਦਾਰ ਮੇਰੇ ਵੀਰ ਭਰਾਵਾਂ ਨੂੰ ਕਹਿੰਦੇ ਆ, ਇਹ ਸਿਦਕ ਨੰਬਰ ਹੈ ਬਾਈ ਜੀ। ਦੇਖੋ ਮਾਲ ਜਮਾਂ ਚੁੱਕ ਚੁੱਕ ਕੇ ਲੈ ਕੇ ਆਂਦਾ ਬਾਈ ਜੀ, ਇੱਕ ਨੰਬਰ ਕੁਆਲਿਟੀ ਦਾ। ਤੇ ਸਾਡੀ ਇੱਕ ਬੇਨਤੀ ਹੈ ਬਾਈ ਜੀ, ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ, ਤੁਹਾਡੇ ਯਾਦ ਤਾਂ ਕਰਵਾਉਣੇ ਆ। ਤੇ ਬਟਨ ਬਾਈ ਜੀ ਨੱਪ ਦਿਓ, ਸ਼ੇਅਰ ਕਰ ਦਿਓ ਇਹਨੂੰ, ਚੱਲਦੀ ਚੱਲਦੀ ਵੀਡੀਓ ਨੂੰ ਦੇਖੋ ਬਾਈ ਜੀ। ਕੱਪੜੇ ਦੇਖੋ ਬਾਈ ਜੀ, ਸ਼ੌਂਕ ਨਾਲ ਦੇਖਿਆ ਕਰੋ ਵੀਡੀਓ ਨੂੰ, ਫੇਰ ਪਤਾ ਲੱਗਦਾ ਬਾਈ ਜੀ। ਵੀਡੀਓ ਤੁਸੀਂ ਹੋਰ ਵੀ ਦੇਖਦੇ ਹੋਵੋਗੇ ਤੇ ਵੀਡੀਓ ਆਪਣੀ ਵੀ ਦੇਖਿਆ ਕਰੋ ਬਾਈ ਜੀ ਗੌਰ ਨਾਲ। ਕੁਆਲਿਟੀ ਵੇਚਦੇ ਆ ਇੱਕ ਨੰਬਰ। ਦੇਖੋ ਬਾਈ ਜੀ, ਜ਼ੂਮ ਕਰਕੇ ਦਿਖਾ। ਕੂਲਾ ਪਿਆ ਬਾਈ ਜੀ, ਮਲਿਆਈ ਵਰਗਾ ਦੁਪੱਟਾ, ਪਿਓਰ ਮਸਲੀਨ ਦਾ ਦੁਪੱਟਾ ਹੈ ਬਾਈ ਜੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ। ਆਪਣੇ ਕੋਲੇ ਸਾਰੇ ਆ ਡਿਜ਼ਾਈਨ ਪਿਆ ਬਾਈ ਜੀ, ਬਹੁਤ ਜ਼ਿਆਦਾ ਡਿਜ਼ਾਈਨ ਪਿਆ। ਕੱਲਾ ਕੱਲਾ ਖੋਲ ਕੇ ਦਿਖਾਉਣ ਤੇ ਬਾਈ ਜੀ ਟਾਈਮ ਬਹੁਤ ਲੱਗ ਜਾਂਦਾ ਹੈ। ਜੀ ਤਾਂ ਕਰਦਾ ਬਾਈ ਜੀ ਸਾਰੇ ਦਿਖਾ ਦਈਏ ਖੋਲ ਖੋਲ ਤੁਹਾਨੂੰ। ਦੇਖੋ ਬਾਈ ਜੀ ਲਵੈਂਡਰ ਸ਼ੇਡ, ਮਨ ਖੁਸ਼ ਹੁੰਦਾ ਬਾਈ ਜੀ ਦੇਖ ਦੇਖ ਕੇ ਕੱਪੜੇ। ਵਧੀਆ ਵਾਜਬ ਭਾਅ ਬਾਈ ਜੀ, ਕੋਈ ਬਾਹਲਾ ਭਾਅ ਨਹੀਂ ਹੈਗਾ ਇਹਦਾ। ਚੈੱਕ ਕਰੋ ਬਾਈ ਜੀ, ਦੇਖੋ ਡਿਜ਼ਾਈਨ ਦੇਖੋ, ਚੈੱਕ ਕਰੋ, ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ ਬਾਈ ਜੀ, ਲਵੈਂਡਰ ਸ਼ੇਡ ਹੈ। ਜੇ ਕਿਸੇ ਨੇ ਬਾਈ ਜੀ ਕੋਰੀਅਰ ਕਰਾਉਣਾ ਹੋਵੇ ਤਾਂ ਦੋ ਸੂਟ ਕੋਰੀਅਰ ਹੋਣਗੇ ਬਾਈ ਜੀ ਇਹਦੇ। ਇਹ ਆ ਦੇਖੋ ਬਾਈ ਜੀ, ਗੋਲਡਨ ਕਲਰ ਦੀ ਲੱਗੇ ਹੁੰਦਾ ਪੱਟੀ ਤੇ ਬਾਈ ਜੀ। ਦੇਖੋ, ਆਹ ਦੇਖੋ, ਇਹਦਾ ਬਾਈ ਜੀ ਦੋ ਸੂਟ ਕੋਰੀਅਰ ਹੋ ਸਕਦਾ ਜੇ ਕਰਾਉਣੇ ਹੋਣ ਬਾਈ ਜੀ। ਮਸਲੀਨ ਦੁਪੱਟਾ ਇੱਕ ਨੰਬਰ ਕੁਆਲਿਟੀ ਦਾ। ਦੇਖੋ ਬਾਈ ਜੀ ਦੁਪੱਟਾ ਦੇਖੋ ਬਾਈ ਜੀ, ਮਨ ਖੁਸ਼ ਹੁੰਦਾ। ਦੇਖੋ ਦੁਪੱਟਾ ਚੈੱਕ ਕਰੋ ਬਾਈ ਜੀ, ਕੁਆਲਿਟੀ ਕਾਹਦੀ ਹੈ ਬਾਈ ਜੀ, ਸਿਉਣਾ ਜਮਾਂ ਸਿਉਣਾ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ। ਇਹਦਾ ਬਾਈ ਜੀ ਕੱਲੇ ਕੱਲੇ ਸੂਟ ਦਾ ਰੇਟ 1100 ਰੁਪਿਆ ਰੇਟ ਹੈ ਜੀ। ਮੈਂ ਪਹਿਲਾਂ ਵੀ ਦੱਸਿਆ ਹੈ, ਮੈਂ ਹੁਣ ਵੀ ਦੱਸਦਾ ਬਾਈ ਜੀ, ਜਿਹੜੇ ਮੇਰੇ ਵੀਰ ਭਰਾ ਦੁਕਾਨਦਾਰ ਵੀਡੀਓ ਦੇਖਦੇ ਨਾ ਬਾਈ ਜੀ, ਜਰੂਰ ਫੋਨ ਤੇ ਪੁੱਛ ਲਿਓ, ਉਹਨਾਂ ਦਾ ਫਾਇਦਾ ਬਹੁਤ ਹੋ ਜੂ ਬਾਈ ਜੀ। ਮੈਂ ਚੈਲੰਜ ਕਰਦਾ ਇਸ ਗੱਲ ਤੇ, ਜਿਹੜਾ ਰੇਟ ਆਪਾਂ ਦੇ ਦਾਂਗੇ ਬਾਈ ਜੀ, ਜੇ ਕਿਸੇ ਨੇ ਇਕੱਠੇ ਲੈਣੇ ਹੋਣ ਤਾਂ ਚੈਲੰਜ ਆ ਬਾਈ ਜੀ, ਕਿਤੋਂ ਨਹੀਂ ਨੇੜੇ ਤੋਂ ਮਿਲਦਾ, ਆਪਣੀ ਜ਼ਿੰਮੇਵਾਰੀ ਹੈ ਇਸ ਗੱਲ ਤੇ। ਇਹ ਸਿਦਕ ਨੰਬਰ ਹੈ ਬਾਈ ਜੀ, ਸ਼੍ਰੀ ਕ੍ਰਿਸ਼ਨਾ ਦਾ ਮਾਲ ਹੈ। ਮਸਲੀਨ ਦੁਪੱਟਾ 5 ਮੀਟਰ ਆਲ ਓਵਰ ਕੱਪੜਾ ਬਾਈ ਜੀ, ਕੰਚ ਵਰਗਾ ਮਾਲ ਹੈ, ਜਮਾਂ ਪੂਰਾ ਵਧੀਆ ਸਿਉਣੇ ਵਰਗਾ ਮਾਲ ਹੈ। ਤੇ ਇਹਦਾ ਜੇ ਕਿਸੇ ਨੇ ਦੁਕਾਨਦਾਰ ਨੇ, ਮੇਰੇ ਵੀਰ ਭਰਾ ਨੇ ਲੈਣਾ ਮਾਲ ਤਾਂ ਫੋਨ ਤੇ ਜ਼ਰੂਰ ਪੁੱਛਿਓ। ਕੱਲੇ ਕੱਲੇ ਦਾ ਰੇਟ 1100 ਰੁਪਿਆ ਰੇਟ ਹੈ ਜੀ ਕੱਲੇ ਕੱਲੇ ਦਾ। ਤੇ ਅਗਰ ਜੇ ਕੋਈ ਦੁਕਾਨਦਾਰ ਮੇਰੇ ਨਾਲ ਗੱਲ ਕਰੂਗਾ ਬਾਈ ਜੀ, ਉਹਦਾ ਫਾਇਦਾ ਬਹੁਤ ਜ਼ਿਆਦਾ ਫਾਇਦਾ ਹੋਊਗਾ ਬਾਈ ਜੀ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ, ਕੱਲੇ ਕੱਲੇ ਦਾ ਰੇਟ 1100 ਰੁਪਿਆ, ਦੁਕਾਨਦਾਰ ਵਾਸਤੇ ਲੈਸ ਬਾਈ ਜੀ, ਦੁਕਾਨਦਾਰਾਂ ਵਾਸਤੇ। ਆ ਜਾਓ ਬਾਈ ਜੀ, ਹੁਣ ਤੁਹਾਨੂੰ ਦਿਖਾਉਣੇ ਆ ਕਾਟਨ ਦਾ ਮਾਲ ਬਾਈ ਜੀ। ਇੱਕ ਹੋਰ ਮਾਲ ਆਇਆ ਆਪਣੇ ਕੋਲੇ, ਇਹ ਸੋਫੀਆ ਬਾਈ ਜੀ।
ਇਹਨੂੰ ਕਹਿੰਦੇ ਆ ਸੋਫੀਆ। ਏਕੇ ਟੈਕਸ ਦਾ ਮਾਲ ਬਾਈ ਜੀ ਆਇਆ ਸੀ ਪਹਿਲਾਂ ਆਪਣੇ ਕੋਲ, ਸੋਫੀਆ ਨੰਬਰ ਸੀ ਬਾਈ ਜੀ ਇਹ। ਜਿਹੜੇ ਮੇਰੇ ਵੀਰ ਭਰਾ ਦੁਕਾਨਦਾਰ ਹੈ, ਉਹ ਤਾਂ ਬੁੱਝ ਜਾਣਗੇ ਵੀ ਕੁਆਲਿਟੀ ਕੀ ਹੈ ਕੱਪੜੇ ਦੀ। ਕੁਆਲਿਟੀ ਉਹਦੀ ਨਿਸ਼ਾਨੀ ਹੈ ਬਾਈ ਜੀ ਸੋਫੀਏ ਦੀ। ਜਿਹੜੀ ਦੁਪੱਟਾ ਬਾਈ ਜੀ ਇਹਦਾ ਗੋਲਡਨ ਹੁੰਦਾ ਕਲਰ ਆ ਸੀ, ਬਾਰਡਰ ਲੱਗਿਆ ਹੁੰਦਾ ਬਾਈ ਜੀ ਕੱਲਾ ਕਾ ਇਹਦੇ ਦੁਪੱਟੇ ਤੇ। ਤੁਹਾਨੂੰ ਫੇਰ ਵੀ ਦਿਖਾਵਾਂਗੇ, ਆਹ ਬਾਰਡਰ ਹੁੰਦਾ ਬਾਈ ਜੀ, ਸੋਫੀਏ ਦੀ ਨਿਸ਼ਾਨੀ ਹੈ ਬਾਈ ਜੀ ਇਹ। ਚੈੱਕ ਕਰੋ ਬਾਈ ਜੀ ਕੱਪੜਾ। ਬਾਈ ਜੀ ਜਮਾ ਦੇਸੀ ਘਿਓ ਦਿਖਾਉਣੇ ਆ ਤੁਹਾਨੂੰ, ਐ ਇੱਕ ਨੰਬਰ ਜਮਾ। ਮਾੜਾ ਕੱਪੜਾ ਆਪਾਂ ਦੁਕਾਨ 'ਚ ਵੜਨ ਨਹੀਂ ਦਿੰਦੇ, ਇੱਕ ਨੰਬਰ ਕੁਆਲਿਟੀ ਦਾ ਕੰਮ ਕਰਦੇ ਆ ਬਾਈ ਜੀ। ਆਹ ਦੇਖੋ ਬਾਈ ਜੀ ਬਾਟਮ ਕੱਪੜਾ ਬਾਈ ਜੀ ਦੇਖਾ ਕਰਨਾ, ਜਮਾ ਸਿਉਣੇ ਵਰਗਾ ਮਾਲ ਦਿੰਨੇ ਆਪਾਂ ਜਮਾ। ਬਾਈ ਜੀ ਜਿਹੜਾ ਬੰਦਾ ਕੇਰਾਂ ਲੈ ਗਿਆ, ਮੁੜ ਕੇ ਹੋਰ ਦੁਕਾਨ ਤੇ ਨਹੀਂ ਜਾਂਦਾ, ਕਿਉਂਕਿ ਆਪਣਾ ਕੋਲੇ ਕੁਆਲਿਟੀ ਬਾਈ ਜੀ ਇਹੋ ਜਿਹੀ ਰੱਖਦੇ ਆ, ਵਧੀਆ ਕੁਆਲਿਟੀ, ਵਾਜਬ ਰੇਟ ਰੱਖਦੇ ਆ ਬਾਈ ਜੀ ਆਪਾਂ। ਰੇਟ ਵੀ ਤਾਂ ਹੀ ਦੱਸਦੇ ਆ ਬਾਈ ਜੀ, ਆਪਾਂ ਪਿੰਡ 'ਚ ਬੈਠੇ ਆ, ਪਿੰਡ 'ਚ ਬੈਠਣ ਕਰਕੇ ਬਾਈ ਜੀ ਆਪਣਾ ਖਰਚਾ ਕੋਈ ਨਹੀਂ ਇੱਥੇ। ਜਿਹੜੇ ਬਾਈ ਮੁਲਾਜ਼ਮ ਰੱਖਦੇ ਆ, ਚਾਰ ਚਾਰ ਪੰਜ ਪੰਜ ਮੁਲਾਜ਼ਮ ਰੱਖਦੇ ਆ ਦੁਕਾਨਾਂ 'ਚ ਬਾਈ ਜੀ, 4-400 5-500 ਰੁਪਇਆ ਦਿੰਦੇ ਆ ਇੱਕ ਮੁਲਾਜ਼ਮ ਨੂੰ, 3-3 4-4 ਹਜ਼ਾਰ ਰੁਪਇਆ ਬਾਈ ਜੀ ਰੋਜ਼ ਦਾ ਖਰਚਾ ਉਹਨਾਂ ਦਾ। ਉਹਨਾਂ ਨੇ ਬਾਈ ਜੀ ਗਾਹਕ ਤੋਂ ਕੱਢਣਾ ਹੁੰਦਾ। ਬਾਈ ਜੀ ਸਾਡੇ ਕੋਲੇ ਕੋਈ ਖਰਚਾ ਨਹੀਂ, ਉਹੀ ਆਪਾਂ ਤੁਹਾਨੂੰ ਲੈਸ ਲਾਉਣੇ ਆ ਬਾਈ ਜੀ। ਇੱਕ ਵਾਰੀ ਜ਼ਰੂਰ ਆ ਕੇ ਟਰਾਈ ਮਾਰੋ ਕੱਪੜੇ ਤੇ, ਕੱਪੜੇ ਦੀ ਕੁਆਲਿਟੀ ਚੈੱਕ ਕਰੋ ਅਤੇ ਕੱਪੜਾ ਦੇਖੋ। ਫੁੱਲ ਜ਼ਿੰਮੇਵਾਰੀ ਹੈ ਬਾਈ ਜੀ ਇਹਦੀ ਚੀਜ਼ ਦੀ। ਬਹੁਤ ਸਮਝਾਉਣੇ ਆ ਬਾਈ ਜੀ ਤੁਹਾਨੂੰ, ਬਾਰ-ਬਾਰ ਸਮਝਾਉਣੇ ਆ। ਇਹਦੇ ਆਪਣੇ ਕੋਲ ਡਿਜ਼ਾਈਨ ਆਏ ਸੀ ਬਾਈ ਜੀ, ਪਹਿਲਾਂ ਆਪਣੇ ਕੋਲ ਆਹ ਡਿਜ਼ਾਈਨ ਆਇਆ ਸੀ, ਫਿਰ ਆਪਣੇ ਕੋਲ ਡਿਜ਼ਾਈਨ ਆਹ ਆ ਗਿਆ ਸੀ ਵੀਰੇ, ਆਹ ਡਿਜ਼ਾਈਨ ਵੀ ਹੈਗੇ ਨੇ ਆਪਣੇ ਕੋਲੇ। ਤੇ ਹੁਣ ਬਾਈ ਜੀ ਨਵਾਂ ਡਿਜ਼ਾਈਨ ਆਇਆ ਸੀ ਆਹ। ਹੁਣ ਤੁਹਾਨੂੰ ਦਿਖਾਉਣੇ ਆ ਬਾਈ ਜੀ, ਆਹ ਖੋਲ੍ਹ ਕੇ ਇੱਕ ਡਿਜ਼ਾਈਨ ਹੋਰ ਦਿਖਾਉਣੇ ਆ ਤੁਹਾਨੂੰ ਬਾਈ ਜੀ। ਇਹ ਆਪਣੇ ਕੋਲ ਤਿੰਨ ਡਿਜ਼ਾਈਨ ਪਏ ਆ, ਸੋਹਣੇ ਬਹੁਤ ਆ ਡਿਜ਼ਾਈਨ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ, ਫੁੱਲ ਜ਼ਿੰਮੇਵਾਰੀ ਆ ਕੱਪੜੇ ਦੀ। ਉਹ ਕੱਪੜਾ ਚੰਗਾ ਬਾਈ ਜੀ, ਤਾਂ ਬਾਰ-ਬਾਰ ਜ਼ੋਰ ਲਾਉਣੇ ਆ ਵੀਡੀਓ ਬਣਾਉਣ ਤੇ, ਕੱਪੜਾ ਦਿਖਾਉਣੇ ਆ, ਕੱਪੜੇ ਦੀ ਕੁਆਲਿਟੀ ਬਾਹਲੀ ਚੰਗੀ ਰੱਖਦੇ ਆ ਬਾਈ ਜੀ ਆਪਾਂ। ਕਰੋ ਚੈੱਕ, ਦੇਖੋ ਬਾਈ ਜੀ, ਮਨ ਖੁਸ਼ ਹੁੰਦਾ ਬਾਈ ਜੀ ਦੇਖ ਕੇ, ਮਨ ਖੁਸ਼। ਆ ਲਓ ਬਾਈ ਜੀ ਬਾਟਮ ਦਾ ਕੱਪੜਾ, ਬਾਟਮ ਦਾ ਕੱਪੜਾ ਵੀ ਬਹੁਤ ਸੋਹਣਾ ਦਿੱਤਾ ਨਾਲ ਬਾਈ ਜੀ। ਇਹ ਆਹ ਦਿੱਤਾ ਆਪਾਂ ਨੂੰ ਬਾਈ ਜੀ ਦੁਪੱਟਾ, ਦੁਪੱਟੇ ਨਾਲ ਬਾਈ ਜੀ ਮਨ ਖੁਸ਼ ਹੁੰਦਾ ਦੁਪੱਟਾ ਦੇਖ ਕੇ। ਇਹ ਬਾਈ ਜੀ ਜਿਹੜੀ ਆਪਾਂ ਆਹ ਦਿਖਾਉਣੇ ਆ ਗੋਲਡਨ ਕਲਰ ਬਾਈ ਜੀ, ਇਹ ਸੋਫੀਏ ਦੀ ਨਿਸ਼ਾਨੀ ਹੈ ਬਾਈ ਜੀ, ਪਿਓਰ ਕਾਟਨ ਦੀ, ਪਿਓਰ ਕਾਟਨ ਦਾ ਦੁਪੱਟਾ ਬਾਈ ਜੀ, ਪਿਓਰ ਕਾਟਨ ਦਾ ਸੂਟ ਆ ਬਾਈ ਜੀ, ਇੱਕ ਨੰਬਰ ਕੁਆਲਿਟੀ ਦਾ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ ਇਹ। ਇਹਦਾ ਰੇਟ ਬਾਈ ਕੱਲੇ ਕੱਲੇ ਦਾ ਰੇਟ 750 ਰੁਪਿਆ ਰੇਟ ਹੈ ਬਾਈ ਜੀ ਕੱਲੇ ਕੱਲੇ ਦਾ। ਅਗਰ ਜੇ ਕਿਸੇ ਦੁਕਾਨਦਾਰ ਮੇਰੇ ਵੀਰ ਭਰਾ ਨੇ ਲੈਣਾ ਤਾਂ ਬਾਈ ਜੀ ਫੋਨ ਚੱਲ ਰਿਹਾ ਸਕਰੀਨ ਤੇ, ਇੱਕ ਵਾਰੀ ਜ਼ਰੂਰ ਪੁੱਛਿਓ ਬਾਈ ਜੀ ਸੋਫੀਏ ਦਾ ਕੀ ਰੇਟ ਲਾਉਂਗੇ, ਕਿੰਨੇ ਕੁ ਕੁਆਂਟੀਟੀ 'ਚ ਮਾਲ ਲੈ ਲਓਗੇ ਬਾਈ ਜੀ। ਫਿਰ ਬਾਰ-ਬਾਰ ਤੁਹਾਨੂੰ ਦੱਸਦੇ ਆ ਬਾਈ, ਜਿਹੜਾ ਆਪਾਂ ਰੇਟ ਲਾ ਰਹੇ ਫੁੱਲ ਚੈਲੰਜ ਆ ਬਾਈ ਜੀ, ਕਿਤੋਂ ਵੀ ਮਿਲ ਜੇ, ਫੁੱਲ ਜ਼ਿੰਮੇਵਾਰੀ ਆ। ਕੁਆਲਿਟੀ ਦੇਖਿਆ ਕਰੋ ਬਾਈ ਜੀ, ਕੁਆਲਿਟੀ ਇੱਕ ਨੰਬਰ ਵੇਚਦੇ ਆ ਆਪਾਂ। ਆਪਣੇ ਕੋਲੇ ਬਾਈ ਜੀ ਆਡੀ ਪੈਰਿਸ ਬੂਟੀ ਬਾਈ ਜੀ, ਤੇ ਹੋਰ ਇੱਕ ਨੰਬਰ ਕੁਆਲਿਟੀ ਦਾ ਸਾਰਾ ਕੱਪੜਾ ਆਪਾਂ ਰੱਖਦੇ ਹਾਂ ਬਾਈ ਜੀ। ਬੈਲਾਂ ਬੂਲਾਂ ਹੁੰਦਾ ਕੁੜਤਾ ਪਜਾਮਾ ਬਾਈ ਜੀ। ਆਪਾਂ ਇਦੂੰ ਗਾਹਾਂ ਜਿਹੜੀ ਵੀਡੀਓ ਪਾਵਾਂਗੇ ਬਾਈ ਜੀ, ਹੁਣ ਕੁੜਤੇ ਪਜਾਮੇ ਦੀ ਪਾਵਾਂਗੇ ਸਪੈਸ਼ਲ, ਜਿਹੜਾ ਕਿ 150 ਰੁਪਏ ਤੋਂ ਸਟਾਰਟ ਹੋ ਕੇ ਬਾਈ ਜੀ ਆਪਣੇ ਕੋਲੇ 400-500 ਤੇ ਕੁੜਤਾ ਪਜਾਮਾ ਦਿਖਾਵਾਂਗੇ ਤੁਹਾਨੂੰ ਬਾਈ ਜੀ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਬਾਈ ਜੀ, ਜ਼ੋਰ ਲਾ ਕੇ ਸ਼ੇਅਰ ਕਰੋ ਤਾਂ ਕਿ ਕੱਲੇ ਕੱਲੇ ਕੋਲੇ ਵਗ ਜੇ ਬਾਈ ਜੀ। ਬੇਨਤੀ ਕਰਦੇ ਆਂ ਤਾਂ ਕਿ ਹਰ ਇੱਕ ਨੂੰ ਪਤਾ ਲੱਗ ਸਕੇ ਵੀ ਉੱਥੇ ਮਾਈਸਰਖਾਨੇ ਉੱਥੇ ਇੱਕ ਕੱਪੜੇ ਦੀ ਦੁਕਾਨ ਆ ਬਾਈ ਜੀ, ਬਹੁਤ ਹੀ ਮੰਦਾ ਤੇ ਇੱਕ ਨੰਬਰ ਕੁਆਲਿਟੀ ਦਾ ਆਪਾਂ ਕੱਪੜਾ ਰੱਖਦੇ ਆਂ ਬਾਈ ਜੀ। ਹਰ ਇੱਕ ਕੁਆਲਿਟੀ ਦਾ ਕੱਪੜਾ ਰੱਖਦੇ ਆਂ ਇੱਕ ਨੰਬਰ। ਜਰੂਰ ਇੱਕ ਵਾਰੀ ਆ ਕੇ ਜਰੂਰ ਪਤਾ ਕਰੋ ਬਾਈ ਜੀ। ਸਕਰੀਨ ਤੇ ਨੰਬਰ ਚੱਲ ਰਿਹਾ ਹੈ ਤੇ ਫੋਨ ਮਾਰ ਕੇ ਜਰੂਰ ਪਤਾ ਕਰੋ। ਜਦੋਂ ਫੋਨ ਲਾਓਗੇ ਬਾਈ ਜੀ, ਅਟੈਂਡ ਕਰਾਂਗੇ ਫੋਨ, ਇਹੋ ਜਿਹੀ ਕੋਈ ਗੱਲ ਨਹੀਂ ਫੋਨ ਨਾ ਚੱਕੀਏ। ਤੇ ਕੋਰੀਅਰ ਬਾਈ ਜੀ ਫ੍ਰੀ, ਜਿਹੜਾ ਤੁਹਾਨੂੰ 11 1100 ਦੱਸਿਆ ਸੀ, ਉਹਦਾ ਕੋਰੀਅਰ ਫ੍ਰੀ ਹੈ। ਦੋ ਸੂਟਾਂ ਕੋਰੀਅਰ ਕਰਾਂਗੇ ਬਾਈ ਜੀ। ਤੇ ਸ਼ੇਅਰ ਤੇ ਸਬਸਕ੍ਰਾਈਬ ਬਾਈ ਜੀ ਜਰੂਰ ਕਰਿਆ ਕਰੋ। ਕੋਈ ਗਲਤੀ ਫਲਤੀ ਹੋ ਗਈ ਤਾਂ ਮਾਫੀ ਚਾਹੁੰਦੇ ਆ ਬਾਈ ਜੀ। ਅਗਲੀ ਵੀਡੀਓ ਫਿਰ ਲੈ ਕੇ ਦੋ ਚਾਰ ਦਿਨਾਂ 'ਚ ਤੁਹਾਡੇ ਚਰਨਾਂ ਦੇ ਵਿੱਚ ਹਾਜ਼ਰ ਹੋਵਾਂਗੇ ਬਾਈ ਜੀ, ਉਦੋਂ ਤੱਕ ਮਾਫੀ ਚਾਹੁੰਦੇ ਆ। ਤੇ ਬਾਈ ਜੀ ਸ਼ੇਅਰ ਸਬਸਕ੍ਰਾਈਬ ਜਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।